ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Congrass ਦੇ ਰਾਜਕੁਮਾਰ rahul gandhi ਨੇ ਉੱਨੀ ਸੌ ਚੁਰਾਸੀ ਦੇ ਵਿੱਚ ਹੋਏ ਦੰਗੇ, ਉੱਨੀ ਸੌ ਚੁਰਾਸੀ ਦੇ ਵਿੱਚ ਹੋਈਆਂ Congrass ਪਾਰਟੀ ਵੱਲੋਂ ਵਧੀਕੀਆਂ ਦੇ ਬਾਰੇ ਅੱਜ ਬਹੁਤ ਵੱਡਾ ਬਿਆਨ ਦੇ ਕੇ ਸਾਰੀਆਂ ਗਲਤੀਆਂ ਆਪਣੀ ਝੋਲੀ ਪਵਾਈਆਂ ਨੇ। rahul gandhi ਜਿਨ੍ਹਾਂ ਨੇ ਅਮਰੀਕਾ ਦੇ ਵਿੱਚ ਜਾ ਕੇ ਸਿੱਖ ਨੌਜਵਾਨ ਦੇ ਉਸ ਸਵਾਲ ਤੋਂ ਬਾਅਦ ਭਾਵੁਕ ਹੋ ਗਏ rahul gandhi ਔਰ ਸਾਰੀਆਂ ਗਲਤੀਆਂ ਸਵੀਕਾਰ ਕੀਤੀਆਂ। ਕਿਹੜੀਆਂ-ਕਿਹੜੀਆਂ ਗਲਤੀਆਂ ਹੋਈਆਂ ਸੀ, ਉਹ ਸਾਰੀਆਂ ਗਲਤੀਆਂ ਗਿਣਾ ਕੇ ਦੱਸੀਆਂ ਤਾਂ rahul gandhi ਖੁਦ ਰੋ ਪਏ, ਜੋ ਕਿ ਉੱਨੀ ਸੌ ਚੁਰਾਸੀ ਦੇ ਵਿੱਚ Congrass ਸਰਕਾਰ ਦਾ ਰਾਜ ਸੀ ਕੇਂਦਰ ਦੇ ਵਿੱਚ, ਔਰ Congrass ਸਰਕਾਰ ਦੇ ਵੱਲੋਂ punjab ਦੇ ਸਿੱਖਾਂ ਦੇ ਉੱਪਰ ਅੱਤਿਆਚਾਰ ਕੀਤੇ ਗਏ, ਜਿਹੜਾ ਅੱਜ ਵੀ Congrass ਪੂਰੀ ਤਰ੍ਹਾਂ ਬਦਨਾਮ ਹੈ। ਸਿੱਖਾਂ ਦੇ ਵੱਲੋਂ ਜੋ Congrass ਦੇ ਉੱਪਰ ਵਿਸ਼ਵਾਸ ਨਹੀਂ ਕੀਤਾ ਜਾਂਦਾ, ਪਰ ਬਹੁਤ ਸਾਰੇ ਅਜਿਹੇ ਸਿੱਖ ਵੀ ਨੇ ਜਿਹੜੇ Congrass ਨੂੰ ਫੇਰ ਅੱਗੇ ਲਿਆਉਣਾ ਚਾਹੁੰਦੇ ਨੇ। ਪਰ ਹੁਣ ਸਮਾਂ ਬਦਲ ਚੁੱਕਿਆ ਹੈ। Congrass ਦੇ ਵਿੱਚ ਬਹੁਤ ਸਾਰੇ ਅਜਿਹੇ ਲੀਡਰ ਆ ਗਏ ਜਿਹੜੇ ਉਸ ਸਮੇਂ ਇਸ ਘਟਨਾ ਦਾ ਸ਼ਿਕਾਰ ਹੋਏ ਸੀ, ਅੱਜ ਉਹ ਵੀ Congrass 'ਚ ਬੈਠੇ ਨੇ। ਸੋ rahul gandhi ਜਿਹੜੇ ਕਿ Congrass ਦੇ ਅੱਜ ਭਵਿੱਖ ਨੇ, ਆਉਣ ਵਾਲਾ ਆਪਣੇ ਆਪ ਨੂੰ ਪ੍ਰਧਾਨ ਮੰਤਰੀ ਦੇ ਰੂਪ ਵਿੱਚ ਦੇਖ ਰਹੇ ਨੇ, ਉਹਨਾਂ ਨੇ ਜੋ ਅਮਰੀਕਾ ਦੇ ਵਿੱਚ ਪਹੁੰਚ ਕੇ ਉੱਥੇ ਅਮਰੀਕਾ ਦੀ ਯੂਨੀਵਰਸਿਟੀ ਬਰਾਊਨ ਯੂਨੀਵਰਸਿਟੀ ਦੇ Boston Institute for International and Public Affair ਵਿੱਚ ਇੱਕ ਸੰਵਾਦ ਪ੍ਰੋਗਰਾਮ ਵਿੱਚ ਹਿੱਸਾ ਲਿਆ, ਜਿੱਥੇ ਇੱਕ ਸਿੱਖ ਨੌਜਵਾਨ ਨੇ ਉਹਨਾਂ ਤੋਂ ਉੱਨੀ ਸੌ ਚੁਰਾਸੀ ਦੇ ਸਿੱਖ ਵਿਰੋਧੀ ਦੰਗਿਆਂ ਅਤੇ ਆਪਰੇਸ਼ਨ ਬਲੂ ਸਟਾਰ ਬਾਰੇ ਸਿੱਧਾ ਸਵਾਲ ਕੀਤਾ, ਤਾਂ rahul gandhi ਜਦੋਂ ਇਹ ਸਵਾਲ ਸੁਣ ਕੇ ਇੱਕੋ ਦਮ ਗੰਭੀਰ ਮਾਹੌਲ ਬਣ ਗਿਆ ਔਰ ਇੱਕੋ ਦਮ ਚੁਕੰਨੇ ਹੋ ਗਏ ਕਿ ਅਮਰੀਕਾ ਔਰ ਕੈਨੇਡਾ ਦੀ ਧਰਤੀ 'ਤੇ ਵੀ ਜੋ ਉਸ ਸਮੇਂ ਇਹ ਘਟਨਾਵਾਂ ਵਾਪਰੀਆਂ, ਸ਼੍ਰੀ ਦਰਬਾਰ ਸਾਹਿਬ ਦੇ ਉੱਪਰ ਅਟੈਕ ਹੋਇਆ, ਬਲੂ ਸਟਾਰ ਹੋਇਆ, ਉਹ ਅੱਜ ਹਰੇਕ ਕੋਨੇ ਦੇ ਉੱਪਰ ਜਿੱਥੇ ਵੀ ਸਿੱਖ ਪੰਜਾਬੀ ਬੈਠੇ ਨੇ, ਭਾਵੇਂ ਗੈਰ ਪੰਜਾਬੀ ਨੇ, ਉਹਨਾਂ ਦੇ ਮਨਾਂ ਦੇ ਵਿੱਚ ਵੀ ਉਹ ਬੜਾ ਵੱਡਾ ਗੁੱਸਾ ਹੈ, ਜਿਸ ਨੂੰ ਲੈ ਕੇ rahul gandhi ਇੱਕ ਸਿੱਖ ਨੌਜਵਾਨ ਵੱਲੋਂ ਪੁੱਛੇ ਗਏ ਸਵਾਲ ਦੇ ਜਵਾਬ ਦਿੰਦਿਆਂ ਕਿਹਾ ਕਿ ਉੱਨੀ ਸੌ ਚੁਰਾਸੀ ਦੀਆਂ ਬਹੁਤ ਸਾਰੀਆਂ ਗਲਤੀਆਂ ਅਸੀਂ ਸਵੀਕਾਰ ਕਰਦੇ ਹਾਂ, ਜੋ ਉਸ ਸਮੇਂ ਗਲਤੀਆਂ ਹੋਈਆਂ, ਮੈਂ ਕਾਂਗਰਸੀ ਦੇ ਇਤਿਹਾਸ ਦੇ ਵਿੱਚ ਹਰ ਗਲਤੀ ਦੀ ਜ਼ਿੰਮੇਵਾਰੀ ਲੈਣ ਲਈ ਤਿਆਰ ਹਾਂ। ਸੋ rahul gandhi ਨੇ ਵੀ ਅੱਜ ਸਾਰੀਆਂ ਗਲਤੀਆਂ ਸਵੀਕਾਰ ਕੀਤੀਆਂ ਨੇ। ਸਵਾਲ ਪੁੱਛਣ ਵਾਲੇ ਨੌਜਵਾਨ ਨੇ rahul gandhi ਨੂੰ ਉਹਨਾਂ ਦੇ ਪੁਰਾਣੇ ਬਿਆਨ ਯਾਦ ਦਿਵਾਏ ਅਤੇ ਕਿਹਾ ਕਿ Congrass ਪਾਰਟੀ ਨੇ ਹਮੇਸ਼ਾ ਸਿੱਖਾਂ ਦੇ ਅਧਿਕਾਰਾਂ ਨੂੰ ਨਜ਼ਰ ਅੰਦਾਜ਼ ਕੀਤਾ ਹੈ। ਉਹਨਾਂ ਨੇ ਕਿਹਾ ਕਿ ਤੁਸੀਂ ਸਿੱਖਾਂ ਵਿੱਚ ਭਾਜਪਾ ਬਾਰੇ ਡਰ ਪੈਦਾ ਕਰਦੇ ਹੋ, ਪਰ ਆਪਣੀ ਪਾਰਟੀ ਦੀਆਂ ਗਲਤੀਆਂ ਨੂੰ ਸਵੀਕਾਰ ਕਰਨ ਤੋਂ ਬਚਦੇ ਹੋ।
ਅਸੀਂ ਸਿਰਫ ਪੱਗ ਜਾਂ ਕੜਾ ਪਹਿਨਣ ਵਾਲੇ ਅਧਿਕਾਰ ਨਹੀਂ ਚਾਹੁੰਦੇ, ਅਸੀਂ ਪ੍ਰਗਟਾਵੇ ਦੀ ਆਜ਼ਾਦੀ ਚਾਹੁੰਦੇ ਹਾਂ, ਜੋ Congrass ਦੇ ਰਾਜ ਦੌਰਾਨ ਨਹੀਂ ਮਿਲੀ। ਅਨੰਦਪੁਰ ਸਾਹਿਬ ਦੇ ਮਤੇ ਦਾ ਹਵਾਲਾ ਦਿੰਦੇ ਹੋਏ ਨੌਜਵਾਨ ਨੇ ਕਿਹਾ ਕਿ Congrass ਨੇ ਇਸ ਨੂੰ ਵੱਖਵਾਦੀ ਦਸਤਾਵੇਜ਼ ਕਹਿ ਕੇ ਬਦਨਾਮ ਕੀਤਾ, ਜਦੋਂ ਕਿ ਇਸ ਨੇ ਦਲਿਤ ਅਧਿਕਾਰਾਂ ਦੀ ਵੀ ਗੱਲ ਕੀਤੀ ਸੀ। ਸੋ ਉੱਨੀ ਸੌ ਚੁਰਾਸੀ ਦੇ ਦੰਗਿਆਂ ਦੇ ਵਿੱਚ ਦੋਸ਼ੀ ਠਹਿਰਾਏ ਗਏ ਕਾਂਗਰਸੀ ਨੇਤਾ ਸੱਜਣ ਕੁਮਾਰ ਦੀ ਉਦਾਹਰਨ ਦਿੰਦੇ ਹੋਏ ਨੌਜਵਾਨ ਨੇ ਕਿਹਾ ਕਿ Congrass ਪਾਰਟੀ ਵਿੱਚ ਹੋਰ ਵੀ ਬਹੁਤ ਸਾਰੇ ਸੱਜਣ ਕੁਮਾਰ ਬੈਠੇ ਨੇ। ਉਹਨਾਂ ਨੇ rahul gandhi ਨੂੰ ਸਿੱਧਾ ਪੁੱਛਿਆ ਕਿ ਉਹ ਅਜੇ ਵੀ ਭਾਜਪਾ ਦਾ ਡਰ ਭੜਕਾਉਂਦੇ ਰਹਿਣਗੇ ਜਾਂ ਸਿੱਖਾਂ ਨਾਲ ਵਿਸ਼ਵਾਸ ਬਹਾਲ ਕਰਨ ਲਈ ਕੋਈ ਠੋਸ ਯਤਨ ਕਰਨਗੇ, ਕੋਈ ਠੋਸ ਨੀਤੀ ਅਪਣਾਉਣਗੇ? ਤਾਂ rahul gandhi ਨੇ ਜਵਾਬ ਦਿੱਤਾ ਕਿ ਸਿੱਖਾਂ ਨੂੰ ਹੁਣ ਡਰਨ ਦੀ ਲੋੜ ਨਹੀਂ। ਜੋ ਕਿਹਾ ਉਹ ਇਹੀ ਸੀ ਕਿ ਅਸੀਂ ਅਜਿਹਾ ਭਾਰਤ ਚਾਹੁੰਦੇ ਹਾਂ ਜਿੱਥੇ ਲੋਕ ਆਪਣੇ ਧਰਮ ਦਾ ਪ੍ਰਗਟਾਵਾ ਕਰ ਸਕਣ। ਹਰੇਕ ਧਰਮ ਨੂੰ ਜੋ ਭਾਰਤ ਦੇ ਵਿੱਚ ਆਜ਼ਾਦੀ ਏ, ਕਿਸੇ ਉੱਪਰ ਕੋਈ ਬੰਦਸ਼ ਨਹੀਂ। ਜਿਹੜਾ ਵੀ ਆਪਣੇ ਧਰਮ ਵਿੱਚ ਪਰਪੱਕ ਏ, ਉਹ ਆਪਣੇ ਧਰਮ ਦੇ ਵਿੱਚ ਰਹੇ। ਸੋ ਉਹਨਾਂ ਨੇ ਕਿਹਾ ਕਿ ਉੱਨੀ ਸੌ ਚੁਰਾਸੀ ਦੀਆਂ ਬਹੁਤ ਸਾਰੀਆਂ ਗਲਤੀਆਂ ਉਦੋਂ ਹੋਈਆਂ ਜਦੋਂ ਮੈਂ ਉੱਥੇ ਨਹੀਂ ਸੀ, ਪਰ ਮੈਂ Congrass ਪਾਰਟੀ ਦੇ ਇਤਿਹਾਸ ਦੀ ਹਰ ਗਲਤੀ ਦੀ ਜ਼ਿੰਮੇਵਾਰੀ ਅੱਜ ਲੈਣ ਲਈ ਤਿਆਰ ਹਾਂ। ਰਾਹੁਲ ਨੇ ਕਿਹਾ ਕਿ ਕਈ ਵਾਰ ਮੈਂ ਹਰਿਮੰਦਰ ਸਾਹਿਬ ਜਾ ਕੇ ਉੱਥੇ ਜਿਹੜਾ ਕਿ ਨਤਮਸਤਕ ਹੋਇਆ ਅਤੇ ਭਾਰਤ ਦੇ ਸਾਰੇ ਸਿੱਖ ਭਾਈਚਾਰੇ ਨਾਲ ਮੇਰੇ ਚੰਗੇ ਸੰਬੰਧ ਨੇ। ਸੋ ਸਿੱਖਾਂ ਨੂੰ ਹੁਣ ਕਿਸੇ ਤਰ੍ਹਾਂ ਦਾ ਡਰ ਭੈ ਨਹੀਂ ਰੱਖਣਾ ਚਾਹੀਦਾ। ਸਿੱਖ ਸਮਾਜ ਦੇ ਵਿੱਚ rahul gandhi ਦੀ ਪੂਰੀ ਠੁੱਕ ਹੈ ਔਰ rahul gandhi ਸਿੱਖ ਸਮਾਜ ਦੇ ਵਿੱਚ ਜੋ ਆਪਣਾ ਹੁਣ ਗਵਾਚਿਆ ਹੋਇਆ ਉਹ ਪਹਿਲਾਂ ਵਾਲਾ Congrass ਪਾਰਟੀ ਦਾ ਆਧਾਰ, ਉਸ ਨੂੰ ਦੁਬਾਰਾ ਬਹਾਲ ਕਰਨਾ ਚਾਹੁੰਦੇ ਨੇ। Congrass ਪਾਰਟੀ ਜਿਹੜੀ ਕਿ ਇੱਕ ਬਹੁਤ ਵੱਡਾ ਟੈਗ ਲੱਗਿਆ ਹੋਇਆ Congrass ਪਾਰਟੀ ਦੇ ਉੱਪਰ, ਵੱਖ-ਵੱਖ ਪਾਰਟੀਆਂ ਦੇ ਵੱਲੋਂ ਇਹੀ ਕਿਹਾ ਜਾਂਦਾ ਕਿ ਸਿੱਖਾਂ ਦੇ ਉੱਪਰ ਅੱਤਿਆਚਾਰ ਕਰਾਉਣ ਵਾਲੀ ਇਹ Congrass ਪਾਰਟੀ ਸੀ। ਭਾਵੇਂ Congrass ਪਾਰਟੀ ਦੇ ਲੀਡਰ ਨੂੰ ਵੀ ਆਪਣੀ ਜਾਨ ਗਵਾਉਣੀ ਪਈ, ਇੰਦਰਾ ਗਾਂਧੀ ਨੂੰ ਜਿਹੜਾ ਕਿ ਇਸ ਦਾ ਸ਼ਿਕਾਰ ਹੋਣਾ ਪਿਆ, ਰਾਜੀਵ ਗਾਂਧੀ ਨੂੰ ਹੋਣਾ ਪਿਆ, ਪਰ Congrass ਪਾਰਟੀ ਜਿਹੜੀ ਕਿ ਸਿੱਖਾਂ ਦੇ ਉੱਪਰ ਅੱਤਿਆਚਾਰ ਕਰਨ ਵਿੱਚ ਸਭ ਤੋਂ ਪਹਿਲੇ ਨੰਬਰ 'ਤੇ ਮੋਹਰੀ ਰਹੀ। ਅੱਜ Congrass ਪਾਰਟੀ ਦੇ ਉਸ ਰਾਜਕੁਮਾਰ ਨੇ ਉਹ ਸਾਰੀਆਂ ਗਲਤੀਆਂ ਮੰਨੀਆਂ ਨੇ ਔਰ ਸਵੀਕਾਰ ਕੀਤੀਆਂ ਨੇ ਕਿ Congrass ਪਾਰਟੀ ਹੀ ਸਿੱਖਾਂ ਦੀ ਇੱਕ ਨੁਮਾਇੰਦਗੀ ਜਮਾਤ ਕਰ ਸਕਦੀ ਹੈ ਅਗਲੇ, ਔਰ ਸਿੱਖਾਂ ਨੂੰ ਹੁਣ ਬੇਧੜਕ ਹੋ ਕੇ ਪੂਰੇ ਭਾਰਤ ਵਿੱਚ ਆ ਜਾਣਾ ਚਾਹੀਦਾ, ਜੋ ਉਸ ਸਮੇਂ ਭਾਰਤ ਨੂੰ ਛੱਡ ਕੇ ਕੈਨੇਡਾ ਜਾਂ ਅਮਰੀਕਾ ਚਲੇ ਗਏ ਸੀ, ਆਪਣੇ ਬਿਜ਼ਨਸ ਜਿਹੜੇ ਕਰ ਰਹੇ ਨੇ, ਜਿਹੜੇ ਡਰ ਰਹੇ ਨੇ, ਉਹਨਾਂ ਨੂੰ ਹੁਣ ਡਰਨ ਦੀ ਲੋੜ ਨਹੀਂ।